ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ Deepsahota। ਬਾਈ ਆਪਾਂ ਚੱਲੇ ਸੀ ਅੱਜ ਗੱਡੀ ਲੈ ਕੇ ਕਿਸੇ ਦੀ, ਤੇ ਬਾਅਦ ਚ ਮੈਂ ਕਿਹਾ ਚਲੋ ਵੀਡੀਓ ਲੇਟ ਹੋ ਗਈ ਅੱਜ, ਤੇ ਨਿਕਲਦੇ ਨਿਕਲਦੇ ਮੈਂ ਕਿਹਾ ਚੱਲ ਸ਼ੂਟ ਕਰ ਲਿਆ ਜਾਵੇ, ਹੈਂ ਬਲੌਗ ਪਾਉਣਾ ਆਪਾਂ। ਹੁਣ ਆਪਾਂ ਇਹ ਗਲੀ ਦੇ ਵਿੱਚ ਆ ਗਏ, ਪਾਕਿਸਤਾਨ ਵਾਲੀ ਗਲੀ ਦੇ ਵਿੱਚ ਆ ਗਏ ਹਾਂ, ਠੀਕ ਹੈ। ਛੇਤੀ ਛੇਤੀ ਫਿਰ ਤਿਆਰ ਆਪਾਂ ਹੋ ਗਏ ਆ ਗਏ ਹਾਂ। ਨਿਕਲ ਸਾਰੀ ਬਾਈ ਜੀ ਇੱਥੇ ਆਪਣਾ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਸਾਹਿਬ ਜੀ ਤਿਆਰ ਹੋਣ ਦਿਆ ਵਾ। ਨਕਸਤਾਨ ਕੋਠੀ ਆ ਗਈ, ਕੋਠੀ ਬਹੁਤ ਸੋਹਣੀ ਬਣਾਈ ਆ, ਤੇ ਗੇਟ ਵੀ, ਟਾਈਲਾਂ ਟੂਲਾਂ ਬਹੁਤ ਘੈਂਟ ਲੱਗੀਆਂ। ਸਮਾਨ ਵੀ ਅੱਜ ਬਹੁਤ ਸੋਹਣਾ ਲੱਗਦਾ। ਦੇਖੋ ਮੀਂਹ ਦੇ ਰੰਗ, ਕੋਠੀਆਂ ਵਾਲੇ ਘਰ, ਕੋਠੀਆਂ ਵਾਲਾ ਘਰ ਜਮਾਂ ਓਕੇ ਰਿਪੋਰਟਾਂ ਕੀਤੀਆਂ ਵੀ ਜੀ ਇਹਨਾਂ ਦੀ ਕੋਠੀ, ਕੋਠੀ ਤੇ ਦੇਖਦੇ ਦੇਖਦੇ ਆਪਾਂ ਵੀ ਬਹੁਤ। ਹੁਣ ਆਪਾਂ ਬਾਈ ਜੀ ਬਹਿ ਗਏ ਆ ਕੇ ਘਰੇ। ਹਾਂਜੀ ਹੋਈ ਆਪਣੇ ਕੋਲ ਹੈਗੀ ਚਾਹ, ਚਾਹ ਪੀ ਕੇ ਫਿਰ ਆਪਾਂ ਕਰਾਂਗੇ ਗੱਡੀ ਸਟਾਰਟ। ਚਾਹ ਨਾਲ ਵੀ ਗੱਡੀ ਖੋਲ੍ਹਣ, ਖੋਲ੍ਹ ਕੇ ਤੇ ਫਿਰ ਵੇਖਿਆ ਸਮਾਨ ਤਾਂ ਚਾਹ ਉਹਦੇ ਲਾਈ, ਫਿਰ ਆਪਾਂ ਚਾਬੀ ਕਰਕੇ ਆਪਾਂ ਸਾ ਤੇ ਫੇਰ ਆਪਾਂ ਬਹਿ ਗਏ ਵਿੱਚ ਗੱਡੀ ਦੇ ਆਸੇ ਪਾਸੇ ਵੇਖਿਆ ਸਮਾਨ ਕੋਈ ਇੱਕ ਮਿਲਿਆ ਬੈਚ, ਬੈਚ ਤੋਂ ਆਪਾਂ ਸੱਟਤਾ ਪਾਉਣਾ ਛੋਟਾ ਬਲੌਗ। ਛੋਟੇ ਬਲੌਗ ਤੋਂ ਬਾਅਦ ਚ ਕੀਤੀ ਗੱਡੀ ਸਟਾਰਟ, ਸਟਾਰਟ ਕਰਦੇ ਹਾਂ ਸਾਰ ਗੱਡੀ ਆਪਾਂ ਧੋਲੀ ਤੇ ਸ਼ੂਜ਼ ਵਗੈਰਾ ਵੀ ਗਿੱਲੇ ਥੋੜੇ ਹੋ ਗਏ, ਇੱਧਰ ਕੋਈ ਗੱਲ ਨਹੀਂ। ਧੋ ਧੋ ਕੇ ਤੇ ਦਾਗ ਦੂਗ ਪੈ ਗਿਆ, ਬਾਅਦ ਚ ਕਰਾਂਗੇ ਸਵਾਦ। ਇਹ ਆ ਕੋਠੀ ਇਹਨਾਂ ਦੀ। ਆਪਾਂ ਚੱਲਦੇ ਹਾਂ ਵੀ ਆਪਾਂ ਆ ਗਏ ਗੋਪਾ ਰਾਏ ਰਾਹ ਮਾਂ ਬਾਈ ਜੀ ਅਸਲ ਪੂਰੇ ਵੱਲ ਨੂੰ ਗੱਡੀ ਬਈ। ਤਾਂ ਅੱਜ ਦਾ ਬਲੌਗ ਇੰਨਾ ਹੀ ਬਣਾਉਂਦੇ ਆਪਾਂ, ਤੇ ਬਾਕੀ ਫੇਰ ਬਲੌਗ ਪਾ ਦਾਂਗੇ ਆਪਾਂ, ਹੁਣੇ ਪਾਵਾਂਗੇ। ਤਾਂ ਦੱਸਿਓ ਕਿੱਦਾਂ ਦਾ ਲੱਗਿਆ ਨਾਲੇ, ਤੇ ਵੀਡੀਓ ਸ਼ੇਅਰ ਕਰ ਦਿਓ ਸਾਰੇ ਜਾਣੇ।